ਸ਼ਹੀਦ ਭਗਤ ਸਿੰਘ ਦੇ ਜਨਮ ਦਿਨ ਨੂੰ ਸਮਰਪਿਤ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਹਰ ਸਾਲ ਵੱਖ-ਵੱਖ ਪਿੰਡਾਂ ਤੋਂ, ਇਲਾਕਿਆਂ ਤੋਂ ਜਿਹੜੇ ਨੌਜਵਾਨ ਇਕੱਠੇ ਹੋ ਕੇ ਖਟਕੜ ਕਲਾਂ ਦੀ ਧਰਤੀ ਨੂੰ ਜਿਹੜਾ ਮਾਰਚ ਕਰਦੇ ਹੈਗੇ ਤੇ ਭਗਤ ਸਿੰਘ ਦੇ ਬੁੱਤ ਦੇ ਉੱਪਰ ਸ਼ਰਧਾ ਦੇ ਫੁੱਲ ਭੇਟ ਕਰਕੇ ਸਾਮਰਾਜ ਦੇ ਖਿਲਾਫ ਜਿਹੜੀ ਲੜਾਈ ਆ, ਉਹਨੂੰ ਦੁਬਾਰਾ ਹੋਰ ਤੇਜ਼ੀ ਦੇ ਨਾਲ ਲੜਨ ਦੇ ਅਹਿਦ ਕਰਦੇ ਆ। ਪਰ ਇਸ ਵਾਰ ਜਿਹੜਾ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਨੌਜਵਾਨਾਂ ਦੇ ਮੁੱਦਿਆਂ ਨੂੰ ਲੈ ਕੇ ਜਿੱਥੇ ਮਾਰਚ ਕੀਤਾ ਜਾਣਾ, ਉੱਥੇ ਜਿਹੜਾ ਲਗਾਤਾਰ ਜਿਹੜਾ ਇੱਕ ਧਰਨਾ ਪ੍ਰਦਰਸ਼ਨ ਪੰਜਾਬ ਸਰਕਾਰ ਨੂੰ ਉਹਦੇ ਚੋਣਾਂ ਦੌਰਾਨ ਕੀਤੇ ਹੋਏ ਵਾਅਦੇ ਤੇ ਨੌਜਵਾਨਾਂ ਦੀਆਂ ਭਖਦੀਆਂ ਮੰਗਾਂ ਦੇ ਪ੍ਰਤੀ ਜਿਹੜਾ ਉਹ ਯਾਦ ਕਰਾਉਣ ਦੇ ਲਈ ਦੇਣਾ ਸੀਗਾ। ਪਰ ਦੁੱਖ ਦੀ ਗੱਲ ਇਹ ਆ, ਜਿਹੜੀਆਂ ਸਾਨੂੰ ਹੁਣ ਰਿਪੋਰਟਾਂ ਮਿਲ ਰਹੀਆਂ ਕਿ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਜਿਹੜੀ ਆਪਣੀ ਗਲਤ ਨੀਤੀਆਂ ਦੇ ਉੱਪਰ ਉਤਰ ਆਈ ਆ ਤੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਸੂਬੇ ਦੇ ਪ੍ਰਧਾਨ ਸਾਥੀ ਮਨਜਿੰਦਰ ਸਿੰਘ ਢੇਸੀ ਦੇ ਘਰ ਜਿਹੜਾ ਧਾਵਾ ਬੋਲਿਆ, ਇਸੇ ਤਰ੍ਹਾਂ ਸਾਥੀ ਜਸਵੀਰ ਸਿੰਘ ਦੇ ਘਰ ਧਾਵਾ ਬੋਲਿਆ, ਸਾਡੇ ਜ਼ਿਲ੍ਹੇ ਦੇ ਆਗੂ ਸਾਥੀ ਗੁਰਦੀਪ ਚੰਦ ਗੋਗੀ ਦੇ ਘਰੇ ਜਿਹੜਾ ਧਾਵਾ ਬੋਲਿਆ, ਇਹਦੀ ਅਸੀਂ ਪੰਜਾਬ ਸਰਕਾਰ ਦੀ ਤੇ ਪੰਜਾਬ ਪੁਲਿਸ ਦੀ ਜਿਹੜੀ ਉਹ ਨਿਖੇਧੀ ਕਰਦੇ ਹਾਂ ਤੇ ਪੰਜਾਬ ਸਰਕਾਰ ਨੂੰ ਜਿਹੜਾ ਅਪੀਲ ਕਰਦੇ ਹਾਂ, ਐਲਾਨ ਕਰਦੇ ਹਾਂ, ਚੇਤਾਵਨੀ ਦਿੰਦੇ ਹਾਂ ਕਿ ਜੇਕਰ ਉਹਨਾਂ ਨੇ ਨੌਜਵਾਨਾਂ ਦੇ ਆਗੂਆਂ ਦੀ ਗ੍ਰਿਫਤਾਰੀਆਂ ਕਰਨੀਆਂ ਇਸ ਤਰ੍ਹਾਂ ਜਾਰੀ ਰੱਖੀਆਂ ਤੇ ਉਹਨਾਂ ਨੂੰ ਜਿਹੜੇ ਇਸ ਦੇ ਮਾੜੇ ਨਤੀਜੇ ਜਿਹੜੇ ਭੁਗਤਣੇ ਪੈਣਗੇ।